ਵਿਧਾਨ ਸਭਾ ਹਲਕਾ ਸ਼੍ਰੀ ਕਰਨਪੁਰ ਅਤੇ ਜ਼ਿਲ੍ਹਾ ਸ਼੍ਰੀ ਗੰਗਾਨਗਰ ਦਾ ਪਿੰਡ ਹੈ। ਇੱਥੋਂ ਕਰਨਪੁਰ ਸਤਾਰਾਂ ਕਿਲੋਮੀਟਰ, ਕੇਸਰੀ ਸਿੰਘਪੁਰ ਉੱਨੀ ਕਿਲੋਮੀਟਰ ਅਤੇ ਸ਼੍ਰੀ ਗੰਗਾਨਗਰ ਲਗਭਗ ਸੱਠ ਬਾਹਠ ਕਿਲੋਮੀਟਰ ਦੀ ਦੂਰੀ ਤੇ ਹੈ। ਅਗਰ ਗੱਲ ਕਰੀਏ ਇਸ ਪਿੰਡ ਦੇ ਆਸੇ-ਪਾਸੇ ਦੇ ਪਿੰਡਾਂ ਦੀ ਤਾਂ ਛੱਤੀ ਐਫ ਨੱਗੀ, ਸੋਲਾਂ ਐਸ, ਸਤਾਰਾਂ ਐਸ ਬੁਰਜਵਾਲਾ, ਦੋ ਐਕਸ, ਇੱਕ ਐਕਸ ਅਤੇ ਤੇਤੀ ਐਚ ਜੋੜਕੀਆਂ ਇਸ ਦੇ ਆਸੇ-ਪਾਸੇ ਦੇ ਪਿੰਡ ਹਨ। ਪਿੰਡ ਮਾਝੀਵਾਲਾ ਸਰਹੱਦੀ ਪਿੰਡ ਹੈ। ਇੱਥੋਂ ਤਕਰੀਬਨ ਇੱਕ ਕੁ ਕਿਲੋਮੀਟਰ ਦੀ ਦੂਰੀ ਤੇ ਭਾਰਤ ਪਾਕਿਸਤਾਨ ਸਰਹੱਦ ਲੱਗਦੀ ਹੈ। ਪਿੰਡ ਮਾਝੀਵਾਲਾ ਨੂੰ ਕਰਨਪੁਰ, ਕੇਸਰੀ ਸਿੰਘਪੁਰ ਅਤੇ ਦਲਪਤ ਸਿੰਘ ਦੇ ਤਿੰਨ ਰੇਲਵੇ ਸਟੇਸ਼ਨ ਲੱਗਦੇ ਨੇ। ਸਾਰੇ ਤਕਰੀਬਨ ਇਹ ਬਰਾਬਰ ਦੂਰੀ ਤੇ ਹੀ ਪੈਂਦੇ ਨੇ। ਗੱਲ ਕਰੀਏ ਪਿੰਡ ਮਾਝੀਵਾਲਾ ਦੇ ਪਿਛੋਕੜ ਦੀ ਤਾਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਇਹ ਮੁਸਲਮ ਆਬਾਦੀ ਦਾ ਪਿੰਡ ਸੀ ਤੇ ਇਸ ਪਿੰਡ ਨੂੰ ਮਾਝੀ ਖਾਂ ਜੈਲਦਾਰ ਨੇ ਆਬਾਦ ਕੀਤਾ ਸੀ ਤੇ ਮਾਝੀ ਖਾਂ ਜੈਲਦਾਰ ਦੇ ਨਾਮ ਤੇ ਹੀ ਇਸ ਪਿੰਡ ਦਾ ਨਾਮ ਮਾਝੀਵਾਲਾ ਪਿਆ। ਜਦੋਂ ਉੱਨੀ ਸੌ ਸਤਾਈ ਦੇ ਵਿੱਚ ਗੰਗ ਕਨਾਲ ਨਹਿਰ ਆਈ ਤਾਂ ਉਸ ਦੇ ਵਿੱਚੋਂ ਜਿਹੜਾ ਅੱਗੇ ਐਚ ਮਾਈਨਰ ਨਿਕਲਦਾ ਹੈ, ਐਚ ਮਾਈਨਰ ਦੇ ਇਸ ਮੋਘੇ ਦੇ ਨਾਮ ਤੇ ਇਸ ਪਿੰਡ ਦਾ ਨਾਮ ਚੌਦਾਂ ਐਸ ਪੈ ਗਿਆ ਤੇ ਹੁਣ ਮੌਜੂਦਾ ਸਮੇਂ ਦੇ ਵਿੱਚ ਪਿੰਡ ਮਾਝੀਵਾਲਾ ਚੌਦਾਂ ਐਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪਿੰਡ ਮਾਝੀਵਾਲਾ ਚੌਦਾਂ ਐਸ ਤਕਰੀਬਨ ਚਾਰ ਕੁ ਮੁਰੱਬਿਆਂ ਦੇ ਵਿੱਚ ਵਸਿਆ ਹੋਇਆ ਹੈ ਤੇ ਪਿੰਡ ਦੀ ਗਿਆਰਾਂ ਕੁ ਸੌ ਵੋਟ ਹੈ। ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਤਾਂ ਵੰਡ ਤੋਂ ਬਾਅਦ ਜਿਹੜੇ ਮੁਸਲਮਾਨ ਪਰਿਵਾਰ ਸਨ ਉਹ ਪਿੰਡ ਮਾਝੀਵਾਲਾ ਨੂੰ ਸਦਾ ਦੇ ਵਾਸਤੇ ਅਲਵਿਦਾ ਕਹਿ ਕੇ ਇੱਥੋਂ ਲਹਿੰਦੇ ਪੰਜਾਬ ਪਾਕਿਸਤਾਨ ਚਲੇ ਗਏ। ਪਿੰਡ ਵਾਸੀ ਦੱਸਦੇ ਹਨ ਕਿ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਇੱਥੇ ਲਹਿੰਦੇ ਪੰਜਾਬ ਤੋਂ ਆ ਕੇ ਪਰਿਵਾਰ ਵਸੇ ਤਾਂ ਤਕਰੀਬਨ ਉਸ ਸਮੇਂ ਸਾਰਾ ਪਿੰਡ ਕੱਚਾ ਸੀ ਤੇ ਜਿਹੜਾ ਮਾਝੀ ਖਾਂ ਜੈਲਦਾਰ ਸੀ ਉਹਨਾਂ ਦਾ ਇੱਕ ਦਰਵਾਜ਼ਾ ਪੁਰਾਣਾ ਬਣਿਆ ਹੋਇਆ ਸੀ ਜੋ ਪੱਕਾ ਸੀ। ਦੋਸਤੋ, ਇਸ ਵੀਡੀਓ ਦੇ ਵਿੱਚ ਜੋ ਤੁਸੀਂ ਲੋਕੇਸ਼ਨ ਦੇਖ ਰਹੇ ਹੋ, ਹੁਣ ਉਹ ਦਰਵਾਜ਼ਾ ਢਹਿ ਚੁੱਕਾ ਹੈ, ਪਰ ਮਾਝੀ ਖਾਂ ਜੈਲਦਾਰ ਦਾ ਦਰਵਾਜ਼ਾ ਇਸ ਜਗ੍ਹਾ ਤੇ ਹੁੰਦਾ ਸੀ ਤੇ ਇਸ ਦੇ ਪਿਛਲੇ ਪਾਸੇ ਮਾਝੀ ਖਾਂ ਜੈਲਦਾਰ ਦਾ ਘਰ ਬਣਿਆ ਹੋਇਆ ਸੀ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਦੱਸਦੇ ਆ ਕਿ ਜਾਲ ਵਾਲਾ ਹੈੱਡ ਲਹਿੰਦੇ ਪੰਜਾਬ ਦੇ ਵਿੱਚ ਜਾ ਕੇ ਮਾਝੀ ਖਾਂ ਨੇ ਆਪਣੀ ਢਾਣੀ ਬਣਾਈ ਹੈ ਤੇ ਉਸ ਤੋਂ ਬਾਅਦ ਉਹਨਾਂ ਦਾ ਪਰਿਵਾਰ ਉੱਥੇ ਜਾ ਕੇ ਆਬਾਦ ਹੋ ਗਿਆ।
ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਇੱਥੇ ਲਹਿੰਦੇ ਪੰਜਾਬ ਦੇ ਜੌੜੇ ਚੱਕ, ਜ਼ਿਲ੍ਹਾ ਸ਼ੇਖੂਪੁਰਾ, ਇਸ ਤੋਂ ਇਲਾਵਾ ਗਿਆਰਾਂ ਚੱਕ ਅਤੇ ਤਲਵੰਡੀ ਬਹਾਵਲ ਨਗਰ ਦੇ ਵੱਖ-ਵੱਖ ਏਰੀਆ ਤੋਂ, ਜਿਨ੍ਹਾਂ ਦੇ ਵਿੱਚ ਬਜ਼ੁਰਗ ਗਹਿਣਾ ਸਿੰਘ ਖੋਜੀ, ਧੁੰਮਾ ਸਿੰਘ, ਦਰਬਾਰ ਸਿੰਘ, ਗੰਗਾ ਸਿੰਘ, ਸੂਰਤ ਸਿੰਘ, ਹਜੂਰ ਸਿੰਘ, ਹਰੀ ਸਿੰਘ, ਹਰਦਿੱਤ ਸਿੰਘ ਨੰਬਰਦਾਰ, ਬੂਟਾ ਸਿੰਘ, ਮਲ ਸਿੰਘ ਤੇ ਬੂਨਾ ਰਾਮ, ਇਹਨਾਂ ਬਜ਼ੁਰਗਾਂ ਨੇ ਆ ਕੇ ਇਸ ਪਿੰਡ ਨੂੰ ਦੁਬਾਰਾ ਫਿਰ ਆਬਾਦ ਕੀਤਾ। ਪਿੰਡ ਮਾਝੀਵਾਲਾ ਦੇ ਵਿੱਚ ਰਾਏ ਸਿੱਖ, ਰਮਦਾਸੀਏ ਸਿੱਖ, ਬਾਵਰੀ ਸਿੱਖ ਤੇ ਅਰੋੜਾ ਬਰਾਦਰੀ ਦੇ ਲੋਕ ਵਸਦੇ ਹਨ। ਐਚ ਮਾਈਨਰ ਦੇ ਵਿੱਚੋਂ ਨਿਕਲਦੇ ਇਸ ਮੋਗੇ ਦੇ ਨਾਲ ਖੇਤਾਂ ਦੀ ਸਿੰਚਾਈ ਹੁੰਦੀ ਹੈ ਤੇ ਇੱਥੇ ਤਕਰੀਬਨ ਛਪੰਜਾ ਕੁ ਮਰੱਬੇ ਇਸ ਪਿੰਡ ਦਾ ਜਿਹੜਾ ਵਾਹੀਯੋਗ ਰਕਬਾ ਹੈ। ਪਹਿਲਾਂ ਪਹਿਲ ਸਮਾਂ ਮੁਸ਼ਕਲਾਂ ਭਰਿਆ ਸੀ ਤੇ ਉਸ ਸਮੇਂ ਬਜ਼ੁਰਗ ਦੱਸਦੇ ਆ ਕਿ ਪੀਣ ਵਾਲੇ ਪਾਣੀ ਦੀ ਸਹੂਲਤ ਸਿਰਫ ਪਿੰਡ ਦੇ ਵਿੱਚ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਇਹ ਪੁਰਾਣਾ ਛੱਪੜ ਦੇਖ ਰਹੇ ਹੋ, ਇਹ ਬਹੁਤ ਸਾਫ਼ ਸੁਥਰਾ ਹੁੰਦਾ ਸੀ ਤੇ ਨਹਿਰੀ ਪਾਣੀ ਇਸ ਦੇ ਵਿੱਚ ਪੈਂਦਾ ਸੀ ਤੇ ਉਹ ਪਾਣੀ ਲੋਕ ਪੀਣ ਦੇ ਵਾਸਤੇ ਵਰਤਦੇ ਸਨ। ਜਦੋਂ ਵੰਡ ਨਹੀਂ ਹੋਈ ਸੀ ਤਾਂ ਉਸ ਸਮੇਂ ਸਾਦਕੀ ਨਹਿਰ, ਜਿਹੜੀ ਇੱਥੋਂ ਤਕਰੀਬਨ ਦੋ ਕੁ ਕਿਲੋਮੀਟਰ ਹੈ, ਹੁਣ ਮੌਜੂਦਾ ਸਮੇਂ ਵਿੱਚ ਲਹਿੰਦੇ ਪੰਜਾਬ ਦੇ ਵਿੱਚ ਹੈ, ਤਾਂ ਉਹ ਨਹਿਰ ਤੋਂ ਲੋਕ ਪੀਣ ਵਾਲਾ ਪਾਣੀ ਲੈ ਕੇ ਆਇਆ ਕਰਦੇ ਸਨ। ਗੱਲ ਕਰੀਏ ਪਿੰਡ ਚੌਦਾਂ ਐਸ ਮਾਝੀਵਾਲਾ ਦੇ ਵਿੱਚ ਸਰਕਾਰੀ ਸਹੂਲਤਾਂ ਦੀ, ਤਾਂ ਉਹਨਾਂ ਵਿੱਚੋਂ ਬੱਚਿਆਂ ਦੀ ਪੜ੍ਹਾਈ ਦੇ ਲਈ ਬਾਰ੍ਹਵੀਂ ਤੱਕ ਸਕੂਲ, ਆਂਗਣਵਾੜੀ ਸੈਂਟਰ, ਪੰਚਾਇਤ ਘਰ, ਪਟਵਾਰਖਾਨਾ, ਸਵਾਸਥਿਆ ਕੇਂਦਰ, ਪੀਣ ਵਾਲੇ ਪਾਣੀ ਦੇ ਲਈ ਵਾਟਰ ਵਰਕਸ, ਧਰਮਸ਼ਾਲਾ ਆਦਿ ਸਹੂਲਤਾਂ ਪਿੰਡ ਦੇ ਵਿੱਚ ਮੌਜੂਦ ਨੇ। ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਅਤੇ ਇੱਕ ਗੁੱਗਾ ਮੈੜੀ ਦਾ ਮੰਦਿਰ ਬਣਿਆ ਹੋਇਆ ਹੈ, ਜੋ ਲੋਕਾਂ ਦੀ ਸ਼ਰਧਾ ਦਾ ਪ੍ਰਤੀਕ ਹੈ। ਪਿੰਡ ਮਾਝੀਵਾਲਾ ਉੱਨੀ ਸੌ ਇਕਹੱਤਰ ਅਤੇ ਪੈਂਹਠ ਦੀ ਜੰਗ, ਉਸ ਦਾ ਵੀ ਸੰਤਾਪ ਹੰਢਾ ਚੁੱਕਾ ਹੈ। ਇਸ ਪਿੰਡ ਦੇ ਵਿੱਚੋਂ ਅੱਗੇ ਤੇਰਾਂ ਐਸ ਬੀ, ਚੌਦਾਂ ਐਸ ਤੇ ਪੰਦਰਾਂ ਐਸ ਤਿੰਨ ਚੱਕ ਵੀ ਵੱਜ ਚੁੱਕੇ ਹਨ। ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਿੰਡ ਚੌਦਾਂ ਐਸ ਮਾਝੀਵਾਲਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਪਿੰਡ ਮਾਝੀਵਾਲਾ ਚੌਦਾਂ ਐਸ ਦੇ ਬਾਰੇ ਸਾਨੂੰ ਜਾਣਕਾਰੀ ਸਰਦਾਰ ਜੀਤ ਸਿੰਘ ਸਵਣਾ, ਸਰਦਾਰ ਮਲਕੀਤ ਸਿੰਘ ਸਵਣਾ, ਉਹਨਾਂ ਦੇ ਵੱਲੋਂ ਮੁਹੱਈਆ ਕਰਵਾਈ ਗਈ। ਪਿੰਡ ਦੀ ਵੀਡੀਓ ਅੰਗਰੇਜ਼ ਸਿੰਘ ਅਤੇ ਬਲਰਾਜ ਸਿੰਘ ਜੀ, ਉਹਨਾਂ ਦੇ ਵੱਲੋਂ ਸਾਨੂੰ ਵੀਡੀਓ ਕਰਨ ਅਤੇ ਇਸ ਤੋਂ ਇਲਾਵਾ ਹੋਰ ਪਿੰਡ ਵਾਸੀਆਂ ਦੇ ਵੱਲੋਂ ਵੀ ਸਾਨੂੰ ਸਹਿਯੋਗ ਦਿੱਤਾ ਗਿਆ।
ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਸ ਵੀਡੀਓ ਨੂੰ ਸਪਾਂਸਰ ਕੀਤਾ ਹੈ ਵੀਰ ਸੋਨੂ ਜੀ, ਜੋ ਪਿੰਡ ਮਾਝੀਵਾਲਾ ਚੌਦਾਂ ਐਸ ਦੇ ਨੇ, ਜੋ ਮੌਜੂਦਾ ਸਮੇਂ ਦੇ ਵਿੱਚ ਸਰੀ ਕੈਨੇਡਾ ਦੇ ਵਿੱਚ ਆਬਾਦ ਨੇ। ਉਹਨਾਂ ਦੇ ਵੱਲੋਂ ਇਸ ਵੀਡੀਓ ਨੂੰ ਸਪਾਂਸਰ ਕੀਤਾ ਗਿਆ ਹੈ। ਅਸੀਂ ਆਪਣੇ ਅਦਾਰੇ ਦੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਦੋਸਤਾਂ ਦੇ ਨਾਲ ਸਾਂਝਾ ਜਰੂਰ ਕਰਿਓ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।